ਅਗਲੀ ਹੁਣ ਆਪਾਂ ਇਹੀ ਵੱਡੀਆਂ ਟੈਕ ਕੰਪਨੀਆਂ ਦੀ ਇੱਕ ਖਬਰ ਉਸ ਦੇ ਵੱਲ ਗੱਲ ਕਰਦੇ ਜਾਈਏ। ਮਾਈਕਰੋਸਾਫਟ, ਮੈਟਾ ਤੇ ਐਮਾਜ਼ਨ ਕਹਿੰਦੇ ਵੀ ਐਂਟਰਪ੍ਰਾਈਜ਼ ਐਕਸੈਸ ਲੈਣ ਦੇ ਲਈ ਵਿਕੀਪੀਡੀਆ ਨੂੰ ਉਹ ਪੇ ਕਰ ਰਹੇ ਨੇ।
ਹਾਂਜੀ, ਮਾਈਕਰੋਸਾਫਟ, ਮੈਟਾ ਹੋ ਗਿਆ, ਪਰਪਲੈਕਸਿਟੀ ਹੋ ਗਿਆ ਜਾਂ ਹੋਰ ਵੀ, ਵਿਕੀਮੀਡੀਆ ਫਾਊਂਡੇਸ਼ਨ ਰਨ ਕਰਦੀ ਆ ਆਪਣੀ ਵਿਕੀਪੀਡੀਆ ਨੂੰ। ਸੋ ਇਹ ਆਪਣੀ ਗੱਲਬਾਤ ਇੱਥੇ ਰਾਜਕਰਨ ਕਰਨ ਦਾ ਮਤਲਬ ਇਹ ਆ ਕਿ ਜਿਹੜਾ ਡੇਟਾ ਉਹ ਕਿੰਨਾ ਇੰਪੋਰਟੈਂਟ, ਆਪਾਂ ਬਾਰ-ਬਾਰ ਗੱਲ ਕਰਦੇ।
ਹੂੰ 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 ਹੂੰ
ਸੋ ਜਿਹੜਾ ਅਸੀਂ ਕੋਈ ਚੀਜ਼ ਕੰਟੈਂਟ ਲਿਖਦੇ ਆ, ਉਹਦੀ ਕੰਟੈਂਟ ਦੀ ਐਕੂਰੇਸੀ ਉਹ ਕਿੰਨਾ ਇੰਪੋਰਟੈਂਟ ਆ ਏ ਆਈ ਦੇ ਸਮੇਂ ਦੇ ਵਿੱਚ, ਹੈ ਨਾ? ਕਿਉਂਕਿ ਉਹਨੇ ਜਿਹੜੇ ਮਾਡਲ ਟ੍ਰੇਨਿੰਗ ਕਰਨੇ ਆ, ਆਪਾਂ ਇੱਕ ਕਨਸੈਪਟ ਯੂਜ਼ ਕਰਦੇ ਆ ਏ ਆਈ ਦੇ ਵਿੱਚ, ਉਹ ਹੁੰਦਾ garbage in garbage out.
ਹੂੰ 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 ਹੂੰ।
Garbage in garbage out ਦਾ ਮਤਲਬ ਹੁੰਦਾ ਕਿ ਜਿੰਨ ਜਿੱਦਾਂ ਦਾ ਡੇਟਾ ਤੁਸੀਂ ਏ ਆਈ ਮਾਡਲ ਨੂੰ ਦਓਗੇ ਟ੍ਰੇਨ ਦੇ ਕਰਨ ਦੇ ਵਾਸਤੇ, ਉਤਨਾ ਹੀ ਤੁਹਾਡਾ ਸਮਾਰਟ ਤੇ ਇੰਟੈਲੀਜੈਂਟ ਏ ਆਈ ਮਾਡਲ ਹੋਊਗਾ। ਯਾਨੀ ਕਿ ਜੇ ਤੁਸੀਂ ਉਹਨੂੰ ਗਾਰਬੇਜ ਡੇਟਾ ਵੀ ਦਓਗੇ ਤੇ ਉਹਨੇ ਗਾਰਬੇਜ ਹੀ ਬਾਹਰ ਕੱਢਣੀ ਆ।
ਹਾਂ, ਜੋ ਜੋ ਆਊਗੀ ਬਿਲਕੁਲ।
ਨਹੀਂ, ਜੇ ਬੰਦੇ ਦੀ ਗਰੋਥ ਕੁਛ ਕੁਛ ਇੱਦਾਂ ਦੇ ਇਨਫਰਾਸਟ੍ਰਕਚਰ ਐਨਵਾਇਰਮੈਂਟ ਦੇ ਵਿੱਚ ਹੋਏ ਜਿੱਥੇ ਲੋਕੀ ਸਾਰੇ ਇੱਕ ਦੂਜੇ ਨੂੰ ਗਾਲੋ ਗਾਲੀ ਹੁੰਦੇ ਹੋਣ, ਤੇ ਉਹਨੇ ਵੱਡੇ ਹੋ ਕੇ ਗਾਲੋ ਗਾਲੀ ਹੋਣਾ ਹੀ, ਸਿਮਿਲਰ ਆਈਡੀਆ ਹੈਗਾ।
ਹੂੰ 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 ਹੂੰ
ਤੇ ਉਹਦੇ ਵਿੱਚ ਰਾਜਕਰਨ ਇਹ ਆ ਕਿ ਜਿਹੜਾ ਉਹ ਨਾ ਕਾਫੀ ਜ਼ਿਆਦਾ ਜਿਹੜਾ ਪੈਸਾ ਵਿਕੀਮੀਡੀਆ ਫਾਊਂਡੇਸ਼ਨ ਨੂੰ ਦੇ ਰਹੇ ਆ ਤਾਂ ਕਿ ਉਹਨਾਂ ਕੋਲ ਐਂਟਰਪ੍ਰਾਈਜ਼ ਐਕਸੈਸ ਆ ਜਾਏ ਯੂਜ਼ਿੰਗ ਆਫ the data. ਇਹ ਜਿਹੜਾ ਕਨਸੈਪਟ ਹੈ ਨਾ, ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਸ਼ੁਰੂ ਹੋਇਆ ਸੀ।
ਹੂੰ ਹੂੰ
ਉਹਦੇ ਵਿੱਚ ਜਿਹੜੀ ਗੱਲਬਾਤ ਇਹ ਹੈਗੀ ਕਿ ਉਸ ਟਾਈਮ ਦੇ ਉੱਤੇ ਜਿਹੜੇ ਸਾਰੇ ਮਾਡਲ ਸੀ ਆਲਮੋਸਟ, ਖਾਸ ਤੌਰ ਤੇ ਉੱਤੇ ਟਰਾਂਸਫਾਰਮਰ, ਜੀ ਪੀ ਟੀ ਵਗੈਰਾ ਜਿਹੜੇ ਹੈਗੇ ਸੀ ਉਹ ਪਹਿਲੇ, ਤੇ ਉਹਨੂੰ ਦੇਖੋ ਦੇਖੀ ਬਾਕੀਆਂ ਨੇ ਆਲਮੋਸਟ ਸਾਰੇ ਦਾ ਸਾਰਾ ਜਿਹੜਾ ਇੰਟਰਨੈਟ ਤੋਂ ਡੇਟਾ ਉਹਨਾਂ ਸਕ੍ਰੇਪ ਕਰ ਲਿਆ ਸੀ।
ਹੂੰ ਹੂੰ
ਸਕ੍ਰੇਪ ਕਰਕੇ ਉਹਨਾਂ ਆਪਣੇ ਜਿਹੜੇ ਮਾਡਲ ਉਹਨਾਂ ਨੂੰ ਟ੍ਰੇਨ ਕਰਨੇ ਸ਼ੁਰੂ ਕਰ ਦਿੱਤੇ। ਫਿਰ ਇਹ ਚੈਟ ਜੀਪੀਟੀ ਆ ਗਿਆ ਦੋ ਹਜ਼ਾਰ ਬਾਈ ਦੇ ਵਿੱਚ, ਦੋ ਹਜ਼ਾਰ ਬਾਈ ਤੋਂ ਬਾਅਦ ਸਿੰਥੈਟਿਕ ਡੇਟਾ ਬਾਹਰ ਬਹੁਤ ਆਉਣਾ ਸ਼ੁਰੂ ਹੋ ਗਿਆ। ਤੇ ਉਹਦੇ ਨਾਲ ਗੱਲਬਾਤ ਇਹ ਚੱਲਣੀ ਸ਼ੁਰੂ ਹੋਈ ਕਿ ਜਿਹੜਾ ਆਥੈਂਟਿਕ ਡੇਟਾ ਵਾ, we gonna be we gonna run out out of data in by twenty twenty four twenty five। ਠੀਕ ਹੈ, ਜਦੋਂ ਇਹ ਚੈਟ ਜੀਪੀਟੀ ਪਬਲਿਕ ਹੋਇਆ ਤੇ ਜਿਹੜੇ ਡੇਟਾ ਵਾਲੇ ਲੋਕ ਸੀ, ਜਿਹੜੇ ਡੇਟਾ ਨੂੰ ਕੰਟਰੋਲ ਕਰਦੇ ਸੀ, ਉਹਨਾਂ ਨੇ ਆਪਣੇ ਡੇਟਾ ਦੀ ਇੰਪੋਰਟੈਂਸ ਤਾਂ ਉਹਨਾਂ ਨੂੰ ਪਤਾ ਸੀ, ਪਰ ਉਹਨਾਂ ਨੇ ਇਹਦੇ ਵਿੱਚ ਇੱਕ ਓਪਰਚੁਨਿਟੀ ਦੇਖੀ ਮੋਨੀਟਾਈਜੇਸ਼ਨ ਦੀ, ਤੇ ਉਹਨਾਂ ਨੇ ਜਿਹੜੇ ਧੜਾ ਧੜ ਜਿਹੜੇ ਲਾਅ ਸੂਟਸ ਆ ਬਾਹਰ ਆਉਣੇ ਸ਼ੁਰੂ ਹੋਏ।
ਹੂੰ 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 ਹੂੰ।
ਇਹ ਡੇਟਾ ਆਪਾਂ ਇਕੱਲਾ ਇਨਫੋਰਮੇਸ਼ਨ ਜੋ ਰਾਈਟ ਅਪ ਡੇਟਾ ਵਿਕੀਪੀਡੀਆ ਵਗੈਰਾ ਉਹਦੀ ਆਪਾਂ ਗੱਲ ਨਹੀਂ ਕਰਦੇ, ਉਹਦੇ ਵਿੱਚ ਕੰਜ਼ਿਊਮਰ ਦਾ ਹੋ ਗਿਆ ਡੇਟਾ, ਬਾਇੰਗ ਡੇਟਾ, ਜਿੱਦਾਂ ਐਮਾਜ਼ੋਨ ਵੀ ਉਹਨਾਂ ਨੂੰ ਪਤਾ ਹੈ ਕੰਜ਼ਿਊਮਰ ਕਿੱਦਾਂ ਦੀ ਚੀਜ਼ਾਂ ਨੂੰ ਬਾਏ ਕਰਨਾ ਚਾਹੁੰਦੇ ਆ, ਹੈ ਨਾ। ਉਹਦੇ ਵਿੱਚ ਤੁਹਾਡੇ ਵਾਲਮਾਰਟ ਦਾ ਕੰਜ਼ਿਊਮਰ ਡੇਟਾ ਹੋ ਗਿਆ, ਉਹਨਾਂ ਨੂੰ ਪਤਾ ਕਿਹੜੇ ਏਰੀਆ ਦੇ ਵਿੱਚ ਕਿੱਦਾਂ ਦੀ ਲੋਕ ਚੀਜ਼ ਪਸੰਦ ਕਰਦੇ ਆ, ਕਿਹੜੇ ਕੰਟਰੀ ਦੇ ਵਿੱਚ, ਕਿਹੜੇ ਰੀਜਨ ਦੇ ਵਿੱਚ। Social Media ਦਾ ਤੁਹਾਡਾ ਡੇਟਾ ਹੋ ਗਿਆ, ਕ੍ਰਿਪਟੋ ਦਾ ਤੁਹਾਡਾ ਡੇਟਾ ਹੋ ਗਿਆ, ਜਾਂ ਫਿਨਟੈਕ ਦਾ, ਹੈ ਨਾ, ਫਾਈਨੈਂਸ ਲੋਕੀ ਕਿੱਦਾਂ ਆਪਾਂ ਆਪਣੇ ਜਿਹੜੇ ਸਪੈਂਡ ਕਰਦੇ ਆ ਚੀਜ਼ਾਂ ਨੂੰ, ਇਹ ਸਾਰਾ ਕਿਸੇ ਨਾ ਕਿਸੇ ਤਰੀਕੇ ਦਾ ਡੇਟਾ ਹੈ ਨਾ। ਸੋ ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਤੁਸੀਂ ਭਾਈ ਸਾਡਾ ਡੇਟਾ ਯੂਜ਼ ਨਹੀਂ ਕਰ ਸਕਦੇ ਬਿਨਾਂ ਕਿਸੇ ਪਰਮਿਸ਼ਨ ਤੋਂ। ਸੋ ਉਹਨਾਂ ਜਿਹੜਾ ਡੇਟਾ ਉੱਤੇ ਪਾਬੰਦੀਆਂ ਲਾ ਦਿੱਤੀਆਂ। ਸੋ ਹੁਣ ਇਹ ਇੱਕ ਪਰਫੈਕਟ ਸਟਾਰਮ ਆ ਗਿਆ ਇਨ ਦੀ ਕੰਟੈਕਸਟ ਕਿ ਅਮ, ਜਿਹੜਾ ਡੇਟਾ ਉਹਨਾਂ ਨੂੰ ਮਾਡਲਸ ਨੂੰ ਹੋਰ ਸਮਾਰਟ ਕਰਨ ਦੇ ਲਈ ਸਾਨੂੰ ਨਵਾਂ ਡੇਟਾ ਚਾਹੀਦਾ, ਇੰਟੈਲੀਜੈਂਟ ਹਿਊਮਨ ਡੇਟਾ ਚਾਹੀਦਾ। ਸਿੰਥੈਟਿਕ ਡੇਟਾ ਵੀ ਕਿਸੇ ਹੱਦ ਤੱਕ ਹੈਲਪ ਕਰਦਾ, ਪਰ primary by the end of day ਤੇ ਤਾਂ ਮੈਂ ਹਿਊਮਨ ਡੇਟਾ ਹੀ ਚਾਹੀਦਾ ਨਾ।
ਹੂੰ ਹੂੰ
ਸੋ ਉਹ ਜਿਹੜਾ ਡੇਟਾ, ਉਹਦੀ ਐਕਸੈਸ ਜਿਹੜੀ ਆ, ਉਹ ਬਹੁਤ ਲਿਮਿਟ ਹੋ ਗਈ। ਸੋ ਵਿਕੀਪੀਡੀਆ ਦੇ ਕੋਲ ਸਾਨੂੰ ਪਤਾ ਵੀ ਕਲੇਮ ਕਰਦੇ ਆ ਕਿ ਇੱਕ ਸੌ ਸੱਤਰ ਤੋਂ ਉੱਪਰ ਲੈਂਗੁਏਜਸ ਦੇ ਵਿੱਚ ਇਹਨਾਂ ਦੇ ਕੋਲ ਡੇਟਾ ਪਿਆ ਹੋਇਆ, ਲੋਕਾਂ ਦਾ ਲਿਖਿਆ ਹੋਇਆ। ਆਪਾਂ ਵੀ ਕਈ ਵਾਰ ਆਪਣੇ ਕੋਈ ਇਤਿਹਾਸਕ ਚੀਜ਼ਾਂ ਨੂੰ ਦੇਖਦੇ ਤੇ ਆਪਾਂ ਵਿਕੀਪੀਡੀਆ ਨੂੰ ਰੈਫਰ ਕਰਦੇ ਆ, ਜਿੱਥੇ ਲੋਕੀ ਵਲੰਟੀਅਰ ਕਰਕੇ ਉਹਨਾਂ ਡੇਟਾ ਐਡ ਕੀਤਾ ਹੋਇਆ। ਸੋ ਉਹ ਡੇਟਾ ਨੂੰ ਐਕਸੈਸ ਕਰਨ ਦੇ ਵਾਸਤੇ, ਆਪਣੇ ਮਾਡਲਸ ਨੂੰ ਸਟਰੋਂਗ ਕਰਨ ਵਾਸਤੇ, ਜਿਹੜੇ ਮਾਈਕਰੋਸਾਫਟ, ਮੈਟਾ, ਪਰਪਲੈਕਸਿਟੀ ਵਗੈਰਾ ਹਨਾ, ਵੱਡੇ A I ਦੇ ਨਾਂ ਹੈਗੇ ਆ, ਉਹਨਾਂ ਨੂੰ ਮਿਲੀਅਨਸ ਆਫ ਡਾਲਰ ਜਿਹੜੇ ਆ, ਉਹ ਜਿਹੜੇ ਰੈਡੀ ਆ ਪੇ ਕਰਨ ਨੂੰ ਤੇ ਪੇ ਕਰ ਵੀ ਰਹੇ ਆ, ਤਾਂ ਕਿ ਉਹਨਾਂ ਕੋਲ ਜਿਹੜਾ ਐਕਸਕਲੂਸਿਵ ਐਕਸੈਸ ਕੋਸ਼ਿਸ਼ ਕਰ ਰਿਹਾ ਵੀ ਉਹਨਾਂ ਕੋਲ A P I ਦੇ ਰਾਹੀਂ ਐਕਸਕਲੂਸਿਵ ਐਕਸੈਸ ਇਹਨਾਂ ਚੀਜ਼ਾਂ ਦਾ ਹੈ। ਸੋ ਆਪਣੀ ਗੱਲਬਾਤ ਰਾਜ ਕਰਨ ਕਰਨ ਦਾ ਇਹੀ ਮਤਲਬ ਆ ਕਿ ਇਨਫੋਰਮੇਸ਼ਨ ਜਿਹੜੀ ਆ, ਉਹ ਬਹੁਤ ਇੰਪੋਰਟੈਂਟ ਆ, ਹੈ ਨਾ? ਤੇ ਉਹ ਜਿਹੜੀ ਆ, ਉਹ ਆਪਾਂ ਨੂੰ ਉਸ ਆਪ- ਆਪਣਾ ਵੀ ਮੈਨੂੰ ਕਦੇ ਕਦੇ ਇਹ ਲੱਗਦਾ ਕਿ ਚਲੋ ਮੇਰਾ ਅਖੀਰਲਾ ਅਮ, ਇੱਕ ਮੇਰਾ ਸੁਪਨਾ ਇਹ ਆ ਵੀ ਆਪਾਂ ਕੁਛ ਟੈਕ ਦੇ ਵਿੱਚ ਸਾਡੇ ਕੋਲ ਇੰਨੀ ਫੰਡਿੰਗ ਹੋਏ, ਆਪਾਂ ਕੋਲ ਇੰਨੇ ਰਿਸੋਰਸ ਹੋਣ ਵੀ ਅਸੀਂ ਪੰਜਾਬ ਪੰਜਾਬ ਦਾ, ਪੰਜਾਬੀਅਤ ਦਾ, ਸਿੱਖਾਂ ਦਾ ਵੀ ਕੋਈ ਨਾ ਕੋਈ ਨਾ ਆਪਣਾ ਜਿਹੜਾ ਨੇਟਿਵ ਹੋਮ ਗਰੋਨ ਜਿਹੜਾ ਆਪਣਾ ਮਾਡਲ ਹੋਏ, ਲਾਰਜ ਲੈਂਗੁਏਜ ਮਾਡਲ, ਜਿਹੜੇ ਵਿੱਚ ਸਾਰੀਆਂ ਜੋ ਸਾਡੇ ਇਤਿਹਾਸਕ ਤੌਰ ਦੇ ਉੱਤੇ ਚੀਜ਼ਾਂ ਪਈਆਂ ਹੋਈਆਂ ਕੰਟੈਕਸਟ ਦੇ ਅਕੋਰਡਿੰਗਲੀ, ਸਾਡੀ ਆਉਣ ਵਾਲੀ ਵਾਲੀ ਜਨਰੇਸ਼ਨ ਦੀ ਰੈਫਰੈਂਸ ਦੇ ਵਾਸਤੇ ਇੱਕ ਬਹੁਤ ਸੋਹਣਾ ਰੈਫਰੈਂਸ ਇਨਫਰਾਸਟ੍ਰਕਚਰ ਜਿਹੜਾ ਲਾਰਜ ਲੈਂਗੁਏਜ ਮਾਡਲ ਵਾਲਾ ਬਣੇ। ਆਸ ਉਮੀਦ ਇਹੀ ਆ ਕਿ
ਉਸ ਲਈ ਕੀ ਚਾਹੀਦਾ?
ਸੋ ਰਾਜਕਰਨ, ਅ, ਦੇਖੋ, ਉਹਦੇ ਲਈ ਆਪਾਂ ਨੂੰ ਅ, ਪਹਿਲੀ ਚੀਜ਼ ਤੇ ਇਹ ਆ ਵੀ ਕੰਪਿਊਟ ਕੰਪਿਊਟ ਪਾਵਰ ਹੈ ਨਾ, ਜਿਹੜੇ ਆ ਡੇਟਾ ਸੈਂਟਰ ਵਗੈਰਾ ਤੁਹਾਡੇ ਸਾਰੇ ਬਣ ਰਹੇ ਆ, ਇਹ ਇਹ ਲਾਰਜ ਲੈਂਗੁਏਜ ਜਿਹੜੇ ਮਾਡਲਸ ਆ ਉਹਨਾਂ
ਕੀ ਇਹ ਪੰਜਾਬ 'ਚ ਹੀ ਹੋਵੇ ਜਾਂ ਕਿਤੇ ਵੀ ਹੋ ਸਕਦਾ?
ਕਿਤੇ ਵੀ ਹੋ ਜਾਏ। ਦੂਸਰੀ ਚੀਜ਼ ਇਹ ਆ ਕਿ ਜਿਹੜਾ ਆਥੈਂਟਿਕ ਡੇਟਾ ਹੈ ਨਾ, ਕਿਉਂਕਿ ਇਹਦੇ ਵਿੱਚ ਮੈਂ ਨਾਲ ਦੀ ਨਾਲ ਇਹਦੇ ਵਿੱਚ ਸਾਰੇ ਆਪਣੇ ਯੂਜ਼ਰ ਯੂਜ਼ਰਸ ਹੈਗੇ ਆ ਜਾਂ ਆਪਣੇ ਅ, ਸਰੋਤੇ ਆ, ਵਿਊਅਰਸ, ਉਹਨਾਂ ਨੂੰ ਇਸ ਚੀਜ਼ ਨੂੰ ਸਤਰਕ ਵੀ ਕਰ ਦੇਵਾਂ ਕਿ ਅੱਜ ਹੋਰ ਪੰਜ ਸੱਤ ਸਾਲ ਤੱਕ ਆਪਾਂ ਇਦਾਂ ਦਾ ਕੁਝ ਨਾ ਬਣਾਇਆ ਤੇ ਕੁਛ ਨਾ ਕੁਛ ਇਦਾਂ ਦਾ ਬਣ ਜਿਹਦੇ ਵਿੱਚ ਰਲੇਵਾਂ ਬਹੁਤ ਜ਼ਿਆਦਾ ਹੋਊਗਾ, Context ਆਪਣਾ ਨਹੀਂ ਹੋਊਗਾ।
ਕਿਸੇ ਹੋਰ ਨੇ ਬਣਾ ਦੇਣਾ ਆਪਣੀ ਮਰਜ਼ੀ ਦੀਆਂ ਚੀਜ਼ਾਂ। Yeah. ਸੋ ਕੀ ਕੋਈ ਕੰਮ ਹੋ ਰਿਹਾ?
ਮ- ਮੈਨੂੰ ਨਹੀਂ, ਮੈਂ ਮੈਂ ਜਾਣਕਾਰ ਮੇਰੀ ਨੌਲੇਜ ਨਹੀਂ ਹੈਗਾ ਕੋਈ ਇਦਾਂ ਦਾ ਕੰਮ ਹੋ ਰਿਹਾ ਹੋਵੇਗਾ।
Knowledge 'ਚ ਨਹੀਂ। ਵੇ ਵੇਟ ਕਿਹਦੀ ਕਰ ਰਹੇ? ਕੌਣ ਕਰੂਗਾ ਕੌਣ ਕਰੂਗਾ ਇਹ ਕੰਮ?
ਹਾਂਜੀ।
ਜਿੱਦਾਂ ਕਿਹਾ ਵੀ ਜਿੱਦਾਂ ਤੁਹਾਡੀ ਇੱਛਾ ਆ, ਤੁਹਾਨੂੰ ਇਹਦੇ ਲਈ ਹੋਰ ਕੀ ਚਾਹੀਦਾ?
ਹਾਂਜੀ।
ਕੀ ਫੰਡਿੰਗ ਆ?
ਸੋ ਪ੍ਰਾਇਮਰਲੀ ਤੇ ਪ੍ਰਾਇਮਰਲੀ ਰਾਜਕਰਨ ਤਿੰਨ ਚੀਜ਼ਾਂ।
ਐਨਵੀਡੀਆ ਦੀਆਂ ਚਿਪਸ ਚਾਹੀਦੀਆਂ?
It it comes down to ਪੈਸਾ ਹੈ ਨਾ?
ਫੰਡਿੰਗ।
We talking about millions of dollars here, ਠੀਕ ਆ। ਸੋ ਉਹਦੇ ਵਿੱਚ ਕਈ ਤਰ੍ਹਾਂ ਦੀ ਅਪਰੋਚਿਸ ਆਪਾਂ ਗੱਲਾਂ ਬਾਤਾਂ ਕਰਦੇ ਰਹਿੰਦੇ ਆ, ਹਨਾ। ਦੋ ਤਰ੍ਹਾਂ ਦੀ ਪ੍ਰਾਇਮਰੀਲੀ ਅਪਰੋਚਿਸ ਆ ਵੀ ਤੁਸੀਂ ਆਪਣਾ ਲਾਰਜ ਲੈਂਗੁਏਜ ਮਾਡਲ ਬਣਾਉਂਦੇ ਜਾਂ existing language large language model ਨੂੰ ਯੂਜ਼ ਕਰਕੇ ਉਹਦੇ ਵਿੱਚ ਤੁਸੀਂ ਆਪਣਾ ਕੰਟੈਂਟ ਪਾਉਣ ਦੀ ਕੋਸ਼ਿਸ਼ ਕਰਦੇ ਹੋ ਆਥੈਂਟਿਕ, ਕਿਉਂਕਿ ਜਿਹੜੇ ਅਸੀਂ ਪੰਜਾਬ ਯੂਨੀਵਰਸਿਟੀ ਜਾਂ ਆਪਣੇ ਇੰਸਟੀਟਿਊਸ਼ਨਸ ਦੀ ਗੱਲ ਕਰੀਏ ਪੰਜਾਬੀਆਂ ਪੰਜਾਬੀਅਤ ਦੇ, ਉਹਨਾਂ ਨੇ ਕੁਛ ਬਾਹਲਾ ਕੰਮ ਨਹੀਂ ਕੀਤਾ, ਹੈ ਨਾ। ਉਹਨਾਂ ਦਾ ਆਪਾਂ ਦੇਖ ਰਹੇ ਵੀ ਬਹੁਤਾ ਕੋਈ ਉਹਨਾਂ ਦਾ ਨਾ, ਜੇ ਤੁਸੀਂ ਇਹ ਕਹਿ ਕੇ ਹੱਥ ਖੜਾ ਕਰਕੇ ਕਹਿਣ ਵੀ ਟੈਕਨੋਲੋਜੀ ਦੇ ਖੇਤਰ ਦੇ ਵਿੱਚ ਅਸੀਂ ਆਹ ਮੱਲਾਂ ਮਾਰ ਦਿੱਤੀਆਂ ਭਾਸ਼ਾ ਨੂੰ ਲੈ ਕੇ, ਬਣੀ ਤੇ ਪੰਜਾਬੀ ਯੂਨੀਵਰਸਿਟੀ ਭਾਸ਼ਾ ਦੇ ਆਧਾਰ ਤੇ ਨਾ ਪੰਜਾਬ ਪੰਜਾਬੀਅਤ ਨੂੰ ਪ੍ਰਫੁੱਲਿਤ ਕਰਨ ਦੇ ਵਾਸਤੇ, ਪਰ ਅਨਫੋਰਚੂਨੇਟਲੀ ਉਹ ਉਹਨਾਂ ਦਾ ਜਿਹੜਾ ਰੋਲ ਆ ਬਾਹਲਾ ਕੋਈ ਵਧੀਆ ਨਹੀਂ ਰਿਹਾ, ਹੈ ਨਾ, ਪਿਛਲੇ ਕੁਝ ਸਮੇਂ ਦੇ ਵਿੱਚ।
ਬਿਲਕੁਲ। ਹੂੰ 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 ਹੂੰ।
ਸੋ ਉਹਦੇ ਵਿੱਚ ਇਹ ਆ ਵੀ ਉਹਦੇ ਨਾਲੋਂ ਸਾਨੂੰ ਡਿਆਸਪਰਾ ਤੋਂ ਕੰਪੈਰੀਟਿਵਲੀ ਜ਼ਿਆਦਾ ਉਮੀਦ ਆ।
ਪਰ ਉਹ ਤਾਂ ਕਹਿੰਦੇ ਵੀ ਅਸੀਂ ਆਨਲਾਈਨ ਕਾਫੀ ਕੁਝ ਪਾਇਆ ਹੋਇਆ ਹੈ।
ਤੁਸੀਂ ਰਾਜਕਰਨ, ਇੱਕ ਨਿਊਜ਼ ਵਿੱਚ ਆਉਣ ਵਾਲੀ ਗੱਲਾਂ ਹੁੰਦੀਆਂ ਹੈ ਨਾ, ਇੱਕ ਚੀਜ਼ ਹੁੰਦੀ ਆ, ਠੀਕ ਆ, ਜਿਹੜੀ ਉਹਨਾਂ ਕੰਮ ਕੀਤਾ ਉਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਆ, ਪਰ ਉਹ ਕੰਮ ਕਿੰਨਾ ਕੁ ਕਾਰਗਰ ਅੱਜ ਦੇ ਸਮਾ- ਜ਼ਮਾਨੇ ਦੇ ਵਿੱਚ, ਉਹ ਵੀ ਤਾਂ ਚੀਜ਼ ਆਪਾਂ ਨੂੰ ਦੇਖਣ ਦੀ ਲੋੜ ਆ ਨਾ, ਕਿਹੜੇ ਘਰ ਘਰ ਆਪਾਂ।
ਇਹਨੂੰ ਐਕਸੈਸ ਕਰਨ ਲਈ ਜਾਂ ਇਸ ਚੀਜ਼ ਨੂੰ ਕ੍ਰੀਏਟ ਕਰਨ ਦੇ ਲਈ ਇੱਕ ਆਮ ਬੰਦਾ ਜਿਹੜਾ ਸੋਚਦਾ, ਕਹਿੰਦਾ ਯਾਰ ਮੈਨੂੰ ਤਾਂ ਕੁਛ ਏ ਆਈ ਦਾ ਪਤਾ ਨਹੀਂ, ਮੈਂ ਇਹ 'ਚ ਕਿੱਦਾਂ ਕੰਟਰੀਬਿਊਟ ਕਰ ਸਕਦਾ, ਉਹਦੇ ਉਹਦੇ ਲਈ ਉਹਦੇ ਲਈ ਕੀ ਸਵਾਲ ਆ?
ਤਿੰਨ ਚੀਜ਼ਾਂ ਮੈਂ ਉਹਦੇ ਤੇ ਆ ਰਿਹਾ, ਤਿੰਨ ਚੀਜ਼ਾਂ ਹੀ ਆ ਪ੍ਰਾਇਮਰਲੀ ਆਪਾਂ ਨੂੰ ਚਾਹੀਦੀਆਂ, ਹਨਾ।
ਹੂੰ।
ਗੱਲ ਫਿਰ ਸਾਧਨਾਂ ਤੇ ਆਉਂਦੀ, ਰਿਸੋਰਸ ਤੇ ਆਉਂਦੀ ਆ, ਪੈਸੇ ਤੇ ਆਉਂਦੀ ਆ।
ਹੂੰ। ਹੂੰ ਹੂੰ ਹੂੰ।
ਤਿੰਨ ਚੀਜ਼ਾਂ, ਇੱਕ ਕੰਪਿਊਟ ਪਾਵਰ ਚਾਹੀਦੀ ਆ, ਨੰਬਰ ਦੋ ਦੇ ਉੱਤੇ ਆਪਾਂ ਨੂੰ ਚਾਹੀਦਾ ਐਕਸੈਸ ਟੂ ਡੇਟਾ।
ਹੂੰ। ਹੂੰ ਹੂੰ।
ਆਪਾਂ ਤੇ ਬਹੁਤ ਜ਼ਿਆਦਾ ਜਿਹੜਾ ਡੇਟਾ, ਕਿਉਂਕਿ ਤੁਸੀਂ ਕੋਈ ਸਿਸਟਮ ਬਣਾਓਗੇ, ਡੇਟਾਬੇਸ ਹੀ ਬਣਾਓਗੇ। ਤੀਸਰੀ ਜਿਹੜੀ ਚੀਜ਼ ਹੈਗੀ ਉਹ ਹੈ ਕਿ ਇੱਕ ਡੈਡੀਕੇਟਿਡ ਟੀਮ ਜਿਹੜੀ ਇਹਦੇ ਉੱਤੇ ਲਗਾਤਾਰ ਵਰਕ ਕਰੇ, ਡੈਡੀਕੇਟਿਡ,
ਟੈਕਨੀਕਲ ਟੀਮ ਚਾਹੀਦੀ ਹੈ ਨਾਲ।
ਹੈ ਨਾ, ਟੀਮ ਆਫ ਇੰਜੀਨੀਅਰਸ ਜਿਹੜੀ ਇਹਦੇ ਉੱਤੇ ਵਰਕ ਕਰੇ। ਸੋ ਤਾਂ ਹੀ ਮੈਂ ਗੱਲ ਕਰ ਰਿਹਾ, we talking about tens of millions dollars, ਹੈ ਨਾ, ਤੇ ਇਹ ਕੋਈ ਬਾਹਲੀ।
ਇਹਦੇ ਇਹਦੇ ਕਾਫੀ ਚੀਜ਼ਾਂ ਆ, ਜਿੱਦਾਂ ਮੈਂ ਸੋਚਦਾ ਐਡਵਾਈਜ਼ਰੀ ਕਮੇਟੀ ਵੀ ਚਾਹੀਦੀ, ਕਿਹੜਾ ਡਾਟਾ ਚਾਹੀਦਾ, ਕਿਉਂਕਿ ਕਿਤਾਬਾਂ ਤਾਂ ਕਈ ਨੇ।
ਹਾਂਜੀ।
ਜਿੱਦਾਂ ਤੁਸੀਂ ਦੱਸਿਆ ਵੀ ਸਿੰਥੈਟਿਕ ਡਾਟਾ ਦੀ ਵੀ ਗੱਲ ਕੀਤੀ, ਆਰਗੈਨਿਕ ਡਾਟਾ ਦੀ ਵੀ ਗੱਲ ਕੀਤੀ, ਮਿਲਾਵਟੀ ਵੀ ਆ, ਓਰੀਜਨਲ ਵੀ ਆ, ਪਿਓਰ ਵੀ ਆ।
ਹੂੰ।
ਸੋ ਉਹ ਡਿਸਾਈਡ ਕਰਨ ਦੇ ਲਈ ਕਿੱਦਾਂ ਆ, ਕਿਹਦੇ ਕਿਹਦੇ ਤੋਂ ਇੰਸਪਾਇਰ ਹੋ ਕੇ ਚੱਲਣਾ ਆ, ਹਨਾ ਵੀ it's a huge project.
ਸੋ ਰਾਜਕਰਨ, ਹਾਂਜੀ ਹਾਂਜੀ
ਮੈਂ ਕੋਈ ਇਹ ਮੈਂ ਜ਼ਿਆਦਾ ਸੈਲ ਸੈਲ ਨਹੀਂ ਕਰ ਰਿਹਾ ਵੀ ਇੱਦਾਂ ਚੀਜ਼, ਪਰ ਆਪਾਂ ਸਾਰਿਆਂ ਨੂੰ ਇੱਕ ਆਮ ਇਨਸਾਨ ਕਿੱਦਾਂ ਕੰਟਰੀਬਿਊਟ ਕਰ ਸਕਦਾ ਇਹ ਉਹਦੇ ਲਈ, ਉਹਨੂੰ ਵੀ ਥੋੜ੍ਹਾ ਜਿਹਾ ਆਸਾਨੀ ਨਾਲ ਜੇ ਦੱਸਣਾ ਹੋਵੇ ਤਾਂ ਕਿੱਦਾਂ ਹੈ?
ਹਾਂਜੀ ਸੋ ਰਾਜਕਰਨ, ਉਹਦੇ ਵਿੱਚ ਤਾਂ ਇਹੀ ਆ ਕਿ ਸਭ ਤੋਂ ਪਹਿਲਾਂ ਜਿਹੜੀ ਗੱਲ ਇਹ ਆ ਕਿ ਇਹਦੇ ਉੱਤੇ ਕੋਈ ਇਨਫਰਾਸਟ੍ਰਕਚਰ ਜਿਹੜਾ ਬਣੇ। ਅਮ, ਆਪਾਂ ਕਾਫੀ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਕਿ ਸ਼ੁਰੂਆਤ ਕਿਤੋਂ ਨਾ ਕਿਤੋਂ ਤਾਂ ਸ਼ੁਰੂ ਹੋਏ ਨਾ, ਹੈ ਨਾ।
ਓਕੇ। ਹਾਂ ਹਾਂ।
ਉਹਦੇ ਤੋਂ ਬਾਅਦ ਕੋਈ ਇੱਕ ਆਰਗੇਨਾਈਜੇਸ਼ਨ ਬਣੇ, ਕੋਈ ਸਟਰਕਚਰ ਬਣੇ, ਉਹ ਸਟਰਕਚਰ ਦੇ ਦੇ ਆਮ ਬੰਦਾ ਤੇ ਜੇ ਤੁਸੀਂ ਨਹੀਂ ਏ ਆਈ ਦੇ ਫੀਲਡ ਦੇ ਵਿੱਚ ਹੈਗੇ ਹੋ ਤੇ ਉਹਦੀ ਤੇ ਬੈਸਟ ਕੰਟਰੀਬਿਊਸ਼ਨ ਉਹਦੀ ਡੋਨੇਸ਼ਨ ਹੀ ਹੋ ਸਕਦੀ ਆ, ਕਿਸੇ ਤਰ੍ਹਾਂ ਨਾਨ ਪ੍ਰੋਫਿਟ ਬਣੇ।
ਹੂੰ ਹੂੰ ਹੂੰ।
ਅਮ ਉਹ ਤੋਂ ਅਲੱਗਾ ਤੇ ਇਹੀ ਆ ਕਿ ਜੇ ਤੁਸੀਂ ਇੰਜੀਨੀਅਰ ਹੈਗੇ ਹੋ, ਇਸ ਫੀਲਡ ਦੇ ਵਿੱਚ ਕੰਮ ਕਰਨਾ ਚਾਹੁੰਦੇ ਹੋ, ਜੇ ਤੁਸੀਂ ਹੈ ਨਾ ਤੁਹਾਡੇ ਫਿਜ਼ੀਕਲੀ ਜਿਹੜੀ ਤੁਹਾਡੀ ਨੀਡ ਜਿਹੜੀ ਆ ਉਹ ਮੀਟ ਕਰਦੀ ਆ ਪੂਰੀਆਂ, ਤੇ ਤੁਸੀਂ ਇਹ 'ਚ ਵਲੰਟੀਅਰ ਕਰਨਾ ਚਾਹੁੰਦੇ ਹੋ, ਉਹ ਤਾਂ ਹਮੇਸ਼ਾ ਹੈ ਹੀ ਹੈ। ਤੇ ਤੀਸਰੀ ਚੀਜ਼ ਇਹ ਆ ਕਿ ਜੇ ਤੁਸੀਂ ਕੁਛ ਉਸ ਕੰਪਿਊਟ ਦੇ ਵਿੱਚ। By the end of the Rajkaran, it comes down to resources, ਪੈਸੇ ਤੇ ਕਮਿਟਮੈਂਟ ਦੀ ਗੱਲ ਹੀ ਆ। ਇਹ ਕੋਈ ਕੰਮ ਔਖਾ ਨਹੀਂ ਹੈ।
ਉਹ ਉਦਾਂ ਜੇ ਦੇਖਿਆ ਜਾਵੇ ਉਦਾਂ ਜੇ ਦੇਖਿਆ ਜਾਵੇ, ਕੌਮ ਕੋਲ ਕੋਈ ਘਾਟ ਨਹੀਂ ਆ ਰਿਸੋਰਸਿਸ ਦੀ, ਇੱਥੇ ਵਰਤੇ ਲਾਇਆ ਜਾ ਸਕਦਾ।
ਹਾਂਜੀ, ਪਰ ਹਾਂਜੀ, ਘਾਟ ਤਾਂ ਰਾਜਕਰਨ ਨਹੀਂ ਹੈਗੀ, ਪਰ ਅਨਫੋਰਚੂਨੇਟ ਗੱਲ ਇਹ ਤੇ ਇਹੀ ਹੈ ਨਾ, ਜਿੱਦਾਂ ਆਪਾਂ ਤੁਸੀਂ ਪਹਿਲੇ ਗੱਲ ਕੀਤੀ, ਨਹੀਂ, will power ਦੀ ਵੀ ਕੋਈ ਕਮੀ ਨਹੀਂ ਆ, ਪਰ ਅ, ਸਾਧਨ ਲਾਉਣੇ ਕਿਹੜੇ ਪਾਸੇ ਆ, ਉਹਦੀ ਖਾਸੀ ਕਮੀ ਆ, ਹਨਾ?
Will power. ਹੂੰ ਹੂੰ ਹੂੰ
ਉਹਦੀ ਇੱਕ ਸਟ੍ਰੀਮ ਲਾਈਨਿੰਗ ਨਹੀਂ ਹੈਗੀ। ਮੈਂ ਦੇਖਦਾ ਕਿ ਆਪਣੇ ਕਿੰਨੇ ਜ਼ਿਆਦਾ ਪ੍ਰੋਜੈਕਟ।
ਰਾਏ ਨਹੀਂ ਬਣਦੀ, ਸਾਂਝੀ ਰਾਏ ਨਹੀਂ ਬਣ ਪਾ ਰਹੀ ਹੈ।
ਹਾਂਜੀ ਹਾਂਜੀ ਸੋ ਲੋਕੀ ਵੈਲਿਊ ਨਹੀਂ ਦੇਖਦੇ ਉਸ ਚੀਜ਼ ਦੇ ਵਿੱਚ, ਹਨਾ।
ਲੌਂਗ ਟਰਮ ਨਹੀਂ ਸੋਚ ਨਹੀਂ ਰਹੇ।
ਸੋ ਮਿਸਾਲ ਦੇ ਤੌਰ ਦੇ ਉੱਤੇ ਆਪਾਂ ਕਿੰਨਾ ਜ਼ਿਆਦਾ ਜਿਹੜਾ ਪੈਸਾ ਵਾ, ਹੈ ਨਾ, ਵੀ ਤੁਸੀਂ ਪਿਛਲੀ ਇਲੈਕਸ਼ਨ ਦੇਖੀ ਹੈ ਪੰਜਾਬ ਦੀ, ਉਹਦੇ ਵਿੱਚ ਕਿੰਨਾ ਜ਼ਿਆਦਾ ਪੈਸਾ ਜਿਹੜਾ ਇੱਧਰੋਂ ਬਾਹਰੋਂ ਗਿਆ ਖਰਚ ਹੋਣ ਦੇ ਵਿੱਚ, ਅ, ਉਹਦੇ ਨਾਲ ਕਾਫੀ ਕੁਛ ਆਪਣਾ ਜਿਹੜਾ ਉਹ ਇੱਥੇ ਬਣ ਸਕਦਾ ਸੀ।
ਹੂੰ
ਅਮ, ਆਪਾਂ ਰਲ ਮਿਲ ਕੇ ਸੰਵਾਦ ਜਿਹੜਾ ਆਪਣੀ ਕਮਿਊਨਿਟੀ ਵਿੱਚ ਕੰਪੈਰੀਟਿਵਲੀ ਘੱਟ ਆ, ਉਹਦੇ ਕਰਕੇ ਆਪਣੀ ਪ੍ਰਾਇਓਰਟੀਜ਼ ਕੀ ਆ ਕਮਿਊਨਿਟੀ ਦੀਆਂ, ਉਹਦੀ ਆਪਾਂ ਨੂੰ ਇੱਕ ਸਮੱਸਿਆ ਆ ਰਹੀ ਆ। ਤੇ ਆਸ ਉਮੀਦ ਤੇ ਮੈਂ ਤੇ ਹੋਪਫੁਲੀ ਰਹਿਣਾ ਕਿ ਅਮ, ਇਹਦੇ ਬਾਰੇ ਜਿਹੜੀ ਗੱਲਬਾਤ ਆ, ਜਦ ਇਹ ਸਾਰੀਆਂ ਗੱਲਾਂ ਬਾਤਾਂ ਰਾਜਕਰਨ ਆਇਡੈਂਟੀਫਾਈ ਕਿੱਦਾਂ ਹੁੰਦੀਆਂ? ਜਦੋਂ ਅਸੀਂ ਰਲ ਮਿਲ ਕੇ ਸੰਵਾਦ ਕਰਦੇ ਆ, ਆਪਣੀ ਰਿਐਲਿਟੀ ਦੇਖਦੇ, ਰਿਐਲਿਟੀ ਚੈੱਕ ਕਰਦੇ ਆ ਵੀ ਸਾਡੇ ਆਸੇ-ਪਾਸੇ ਕੀ ਆ, ਹਨਾ, ਕੀ ਚੱਲ ਰਿਹਾ, ਆਪਾਂ ਨੂੰ ਪ੍ਰੋਬਲਮਸ ਕੀ ਆ ਰਹੀਆਂ, ਉਹਦੇ ਬਾਰੇ ਗੱਲਬਾਤ ਕਰਕੇ ਜਦੋਂ ਚਾਰ ਬੰਦੇ ਫਿਰ ਇਕੱਠੇ ਬੈਠਦੇ ਆ, ਉਹਦੇ 'ਚ ਕੋਈ ਨਾ ਕੋਈ ਹੱਲ ਨਿਕਲ ਆਉਂਦਾ। ਤੇ ਹੱਲ ਜਿਹੜੇ ਆ, ਉਹ ਕਈ ਲੋਕਲਾਈਜ਼ਡ ਹੁੰਦੇ ਆ, ਕਈ ਕੋਈ ਕਲਸਟਰ ਬੇਸਡ ਹੁੰਦੇ ਆ, ਕੋਈ ਨੈਸ਼ਨਲ ਲੈਵਲ ਦੇ ਹੁੰਦੇ ਆ, ਪਰ ਇਹ ਸਾਰੇ ਆਰਗੇਨਾਈਜੇਸ਼ਨ ਜਥੇਬੰਦੀ ਦੇ ਵਿੱਚ ਆਉਂਦੇ ਆ।
ਹੂੰ
ਆ ਤੇ ਉਹਦੇ ਵਿੱਚ ਫਿਰ ਅਗੇਨ ਜਿਹੜੀ ਤੁਸੀਂ ਹੁਣੇ ਗੱਲ ਕੀਤੀ ਦੋ ਹਜ਼ਾਰ ਸੋਲਾਂ ਦੀ ਕੋਰਟ ਦੇ ਵਿੱਚ ਕਿ ਨਾਨ ਸਟੇਟ ਐਕਟਰ ਜਾਂ ਸਟੇਟ ਐਕਟਰ ਵੀ ਬਹੁਤ ਇੱਦਾਂ ਦੇ ਬੈਠੇ ਆ ਜਿਨ੍ਹਾਂ ਲੋਕਾਂ ਨੂੰ ਲਗਾਤਾਰ Social Media ਦੇ ਰਾਹੀਂ ਇੰਗੇਜ ਕਰਕੇ ਡਰੇਨ ਕਰਨਾ, ਉਹਨਾਂ ਦੇ ਜਿੰਨੇ ਸਾਧਨ ਆ ਉਹਨਾਂ ਨੂੰ ਡਰੇਨ ਕਰਨਾ, ਥਕਾਉਣਾ ਉਹਨਾਂ ਦੇ ਦਿਮਾਗ ਨੂੰ, ਤਾਂ ਕਿ ਉਹ ਜਿਹੜੇ ਕੰਮ ਸਹੀ ਟਾਸਕ ਆ, ਅ, ਜਿਨ੍ਹਾਂ ਨੇ that's gonna make a difference, ਉਹਦੇ ਉੱਤੇ ਫੋਕਸ ਨਾ ਕਰ ਸਕਣ।
ਹੂੰ ਜੀ।